ਉਸ ਦੇ ਨਾਲ ਕਿਸਾਨਾਂ ਨੂੰ ਬਹੁਤ ਜ਼ਿਆਦਾ ਨੁਕਸਾਨਾਂ ਦਾ ਸਾਹਮਣਾ ਕਰਨਾ ਪਿਆ, ਘਰਾਂ ਦੇ ਘਰ ਉਜੜ ਗਏ। ਤਾਂ ਮੁੱਖ ਮੰਤਰੀ ਪੰਜਾਬ ਵੱਲੋਂ ਉਦੋਂ ਇਹਨਾਂ ਦੇ ਪਿੰਡ ਵਾਸੀਆਂ ਦੀ ਸਾਰ ਲਈ ਗਈ ਸੀ ਤੇ ਉਹ ਆਪ ਇੱਥੇ ਆਏ ਸੀ ਤੇ ਲੋਕਾਂ ਨੂੰ ਭਰੋਸਾ ਦਿੱਤਾ ਸੀਗਾ ਕਿ ਮੈਂ ਇਹ ਤੁਹਾਡਾ ਹੀ ਪੁੱਤਰ ਹਾਂ, ਕਿਸਾਨ ਦਾ ਪੁੱਤਰ ਹਾਂ, ਪਿੰਡਾਂ ਵਿੱਚੋਂ ਹੀ ਗਿਆ ਹਾਂ, ਤਾਂ ਤੁਹਾਡੀ ਜੋ ਨੁਕਸਾਨ ਹੈ ਉਸ ਦੀ ਭਰਪਾਈ ਸਰਕਾਰ ਜ਼ਰੂਰ ਕਰੇਗੀ। ਮੁਰਗੀਆਂ ਤੱਕ ਦੇ, ਬੱਕਰੀਆਂ ਤੱਕ ਦੇ ਪੈਸੇ ਦੇਵਾਂਗੇ, ਜੋ ਤੁਹਾਡੀ ਫਸਲ ਦਾ ਨੁਕਸਾਨ ਹੋਇਆ ਉਸ ਦੇ ਪੈਸੇ ਦੇਵਾਂਗੇ। ਤਾਂ ਉਸ ਨੁਕਸਾਨ ਦੀ
ਫਸਲ ਮਰੀ ਆ, ਖੇਤਾਂ 'ਚ ਲਾਹਣ ਮਿੱਟੀ ਥੋੜ੍ਹੀ ਬਹੁਤਾ ਅੱਗੇ ਜਾਣ।
ਅਧਿਕਾਰੀ ਆਉਂਦੇ ਨੇ?
ਇੱਥੇ ਹੀ ਚਲੇ ਜਾਂਦੇ ਨੇ ਦੇਖ ਕੇ ਬਸ ਪੁਲ ਤੇ, ਕੋਈ ਅੱਗੇ ਤੋਂ ਕਾਰਵਾਈ ਕਰ ਰਹੇ ਨਹੀਂ।
ਵੈਸੇ ਆਂਦੇ ਡੇਲੀ ਨੇ ਅਧਿਕਾਰੀ।
ਜੀ ਬਿਲਕੁਲ, ਕਾਰਵਾਈ ਨਹੀਂ ਕਰ ਰਹੇ। ਤੁਸੀਂ ਤਸਵੀਰਾਂ 'ਚ ਇੱਕ ਵਾਰ ਫਿਰ ਵੀ ਫਿਰ ਦੁਬਾਰਾ ਦੇਖ ਸਕਦੇ ਹੋ ਕਿ ਜੋ ਨਹਿਰ ਹੈ, ਇਹ ਘੱਗਰ ਹੈ, ਇਹ ਬਹੁਤ
ਦੇ ਦੂਗਾ ਜੀ। ਹੈਂ, ਮਜ਼ਦੂਰ ਦਾ ਪੈਸਾ ਨਾ ਆਣਾ, ਸਾਨੂੰ ਕੀ ਪੱਲੇ ਪਊਗਾ? ਅਸੀਂ ਤਾਂ ਨਰੇਗੇ 'ਚ ਰਹੀ ਜਾਂਗੇ।
ਬਾਬਾ ਜੀ, ਨਰੇਗਾ ਵਿੱਚ ਕੰਮ ਕਰਨ ਦੇ ਬਾਵਜੂਦ ਤੁਸੀਂ ਇੱਕ ਇੱਥੇ ਪਿੰਡ ਵਾਸੀ ਵੀ ਹੋ।
ਹਾਂ।
ਤੇ ਜੇ ਇਹ ਹੁਣ ਦੁਬਾਰੇ ਨੱਕਾ ਟੁੱਟਦਾ ਗਾ ਤਾਂ ਨੁਕਸਾਨ ਤਾਂ ਸਾਰਿਆਂ ਦੀ ਹੋਣਾ।
ਸਾਰਾ ਕਿਆ, ਜ਼ਿਮੀਂਦਾਰਾਂ ਕਾ ਵੀ ਨੁਕਸਾਨ ਆ, ਗਰੀਬ ਕਾ ਵੀ ਨੁਕਸਾਨ, ਗਰੀਬ ਨੂੰ ਤਾਂ ਰੋਟੀ ਨਹੀਂ ਮਿਲਦੀ।
ਗਰੀਬ ਕਾ ਵੀ ਨੁਕਸਾਨ ਹੈ।
ਜੀ ਬਿਲਕੁਲ, ਗਰੀਬ ਦਾ ਵੀ ਨੁਕਸਾਨ ਹੈ ਤੇ ਕਿਸਾਨਾਂ ਦਾ ਵੀ ਨੁਕਸਾਨ ਹੈ। ਵੀਰ ਜੀ ਹੋਰ ਵੀ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਆਪਣਾ?
ਗੁਰਤੇਜ ਸਿੰਘ।
ਗੁਰਤੇਜ ਸਿੰਘ, ਕਿਸ ਤਰ੍ਹਾਂ ਦੇਖਦੇ ਹੋ ਜੋ ਲਗਾਤਾਰ ਘੱਗਰ ਦਾ ਜੋ ਲੈਵਲ ਹੈ ਉਹ ਲਗਾਤਾਰ ਵਧਦਾ ਜਾ ਰਿਹਾ ਹੈਗਾ, ਤਾਂ ਕਿਹੋ ਜਿਹੇ ਇੰਤਜ਼ਾਮ ਨੇ ਪ੍ਰਸ਼ਾਸਨ ਵੱਲੋਂ?
ਪ੍ਰਸ਼ਾਸਨ ਵੱਲੋਂ ਤਾਂ ਪਹਿਲਾਂ ਵੀ ਦੱਸਿਆ ਸੀ ਜੀ ਆਪਾਂ ਨੇ ਵੀ ਲਾਲੇ ਕੋਈ ਐਡਾ ਪੱਕਾ ਇੰਤਜ਼ਾਮ ਕੋਈ ਨਹੀਂ ਹੈਗਾ ਜੀ। ਚਾਰ ਨੱਕੇ ਨੇ ਜੀ, 5000 ਥੈਲਾ ਜੀ। ਇਹਦੇ ਵਿੱਚ ਨਾ ਤਾਂ ਪ੍ਰਸ਼ਾਸਨ ਕੋਈ ਉਹ ਕਰ ਸਕਦਾ ਜੀ, ਨਾ ਕਿਵੇਂ ਦੀ ਕਿਵੇਂ ਕੋਈ ਗੱਲ ਬਣਦੀ ਹੈ ਜੀ। ਜਿਵੇਂ ਵੀ ਆਪਾਂ ਲਾਲੇ ਕਹਿੰਦੇ ਆ, ਲਾਲੇ ਚਾਰ ਨੱਕੇ ਆ ਜੀ, 5000 ਥੈਲੇ ਨਾਲ ਨਾ ਤਾਂ ਕੋਈ ਕੰਮ ਬਣਦਾ ਜੀ। ਈਵ ਹਰ ਵਾਰ ਕਹਿੰਦੇ ਆ ਜੀ ਪ੍ਰਸ਼ਾਸਨ ਨੂੰ ਵੀ ਇਹ ਘੱਗਰ ਲਾਲੇ ਚੌੜਾ ਕੀਤਾ ਜਾਵੇ ਜੀ। ਕਈ ਵਾਰ ਲਾਲੇ ਚੌੜਾ ਵੀ ਹੋਇਆ ਜੀ ਲਾਲੇ, ਪਰ ਐਡੀ ਕੋਈ ਬਾਤ ਨਹੀਂ ਬਣੀ ਜੀ। ਪਰ ਫਿਰ ਵੀ ਲਾਲੇ ਆਪਾਂ ਇਹ ਕਹਿੰਦੇ ਨੇ ਜੀ ਵੀ ਲਾਲੇ ਭਗਵੰਤ ਮਾਨ ਸਰਕਾਰ ਨੂੰ ਵੀ ਆਪਣੇ ਖਾਤਰ ਲਾਲੇ ਇੱਥੇ ਆਓ ਤੇ ਸਾਰਾ ਮਾਹੌਲ ਦੇਖੋ ਜੀ ਘੱਗਰ ਦਾ। ਆਪਣੇ ਵੱਲੋਂ ਤਾਂ ਇਹ ਕਹਿਣਾ ਜੀ ਸਰਕਾਰ ਨੂੰ ਜੀ। ਬਾਕੀ ਮੈਂ ਤਾਂ ਜੀ ਮੈਂ ਲਾਲੇ ਜਿੱਦਣ ਦਾ ਜੰਮਿਆ ਜੀ, ਮੈਂ ਘੱਗਰ ਦਾ ਇਹੀ ਸਹੂਲਤ ਦੇਖ ਰਿਹਾ ਜੀ। ਮੇਰੀ 30 31 ਸਾਲ ਦੀ ਉਮਰ ਹੋ ਰਹੀ ਹੈ ਜੀ, ਇਹੀ ਚੀਜ਼ ਦੇਖਣ ਲੱਗ ਰਿਹਾ ਜੀ।
ਤੁਸੀਂ ਦੱਸ ਰਹੇ ਸੀ ਵੀਰੇ ਕਿ ਤੁਸੀਂ ਦੱਸ ਰਹੇ ਸੀ ਨਾ ਵੀ ਨੱਕੇ ਚਾਰ ਥਾਵਾਂ ਟੁੱਟਦੇ ਨੇ, ਪੰਜ ਥਾਵਾਂ ਟੁੱਟਦੇ ਨੇ, ਹੁਣ ਉੱਥੇ ਕਿਹੋ ਜਿਹੇ ਇੰਤਜ਼ਾਮ ਨੇ?
ਉੱਥੇ ਤੁਸੀਂ ਦੇਖ ਸਕਦੇ ਹੋ ਸਰ ਜੀ, ਉਹ ਥੈਲੇ ਲੱਗ ਰਹੇ ਨੇ ਜੀ, ਪਹਿਲਾਂ ਉੱਥੇ ਟੁੱਟੇ ਸੀ ਜੀ, ਉਹ ਦੇਖੋ ਜੀ।
ਲੱਗ ਰਹੇ ਜੀ।
ਹਾਂ ਜੀ, ਪਹਿਲਾਂ ਉੱਥੇ ਟੁੱਟੇ ਸੀ ਜੀ।
ਜਿਹੜੇ ਮਜ਼ਦੂਰਾਂ ਵੱਲੋਂ, ਨਰੇਗਾ ਮਜ਼ਦੂਰ ਥੈਲੇ ਲਗਾਏ ਨੇ ਉਹ ਨੇ?
ਹਾਂ ਜੀ, ਉਹ ਜੀ ਪਹਿਲੇ ਨੱਕਾ ਟੁੱਟੇ ਸੀ ਜੀ ਇਹ। ਅੱਛਾ। ਪਹਿਲੀ ਵੀਡੀਓ 'ਚ ਵੀ ਲਾਲੇ ਇੰਟਰਵਿਊ ਦਿਆ ਸੀ ਡੈਡੀ ਜੀ ਨੇ ਉੱਥੇ ਹੀ, ਪਰ ਨੱਕਾ ਟੁੱਟਿਆ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਆਪਾਂ ਤਾਂ ਇਹ ਮੰਗ ਕਰਦੇ ਜੀ ਵੀ ਲਾਲੇ ਥੈਲੇ
ਦੱਸ ਰਹੇ ਸੀ ਕਿ ਨਰੇਗਾ ਨੂੰ ਥੋੜ੍ਹੀਆਂ ਜਿਹੀਆਂ ਬੋਰੀਆਂ ਦਿੱਤੀਆਂ ਗਈਆਂ ਹਨ, ਲੱਖਾਂ ਬੋਰੀ ਇੱਥੇ ਲੱਗਣੀ ਹੈ ਤਾਂ ਹੀ ਕਿਤੇ ਜਾ ਕੇ ਜੋ ਇੱਥੇ ਹੈ ਇਸ ਨੂੰ ਰੋਕਿਆ ਜਾ ਸਕਦਾ ਹੈ ਕਿ ਨਹੀਂ, ਇਹ ਤਾਂ ਬਾਅਦ ਚ ਪਤਾ ਲੱਗੇਗਾ, ਕਿਉਂਕਿ ਚਾਰ ਨੱਕੇ ਟੁੱਟਦੇ ਹਨ ਤੇ ਨਹਿਰ ਨੱਕੋ ਨੱਕ ਭਰੀ ਪਈ ਹੈ ਤੇ ਪਿੱਛੋਂ ਪਾਣੀ ਲਗਾਤਾਰ ਪਹਾੜਾਂ ਵਿੱਚੋਂ ਜਦੋਂ ਬੱਦਲ ਫਟਦੇ ਹਨ ਤਾਂ ਉਹ ਸਾਰਾ ਪਾਣੀ ਇਸ ਘੱਗਰ ਦੇ ਵਿੱਚ ਲਗਾਤਾਰ ਪਾਣੀ ਆ ਰਿਹਾ ਹੈ। ਤਾਂ ਪਿਛਲੀ ਵਾਰ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀ ਕਿਸਾਨਾਂ ਦਾ, ਜਿਨ੍ਹਾਂ ਦਾ ਕਿ ਅੱਜ ਤੱਕ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਤਾਂ ਕਿਸਾਨਾਂ ਦੇ ਵਿੱਚ ਅੱਜ ਇਹ ਡਰ ਦਾ ਮਾਹੌਲ ਹੈ ਕਿ ਜੇ ਅੱਜ ਇਹ ਨੁਕਸਾਨ ਹੁੰਦਾ ਹੈ ਤਾਂ ਕਿਸਾਨ ਹਾਲੇ ਪਿਛਲੇ ਹਾਦਸੇ 'ਚੋਂ ਹਾਲੇ ਉੱਭਰ ਨਹੀਂ ਸਕੇ, ਤਾਂ ਅੱਜ ਕਿਤੇ ਨਾ ਕਿਤੇ ਕਿਸਾਨ ਹਨ ਜੋ ਉਹ ਸਹਿਮੇ ਹੋਏ ਹਨ ਕਿ ਉਹ ਇਸ ਦੀ ਜੇ ਨੁਕਸਾਨ ਹੋਇਆ ਤਾਂ ਭਰਪਾਈ ਕਿੱਥੋਂ ਕਰਨਗੇ। ਤੇ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਆਉਂਦੇ ਨੇ, ਐਮਐਲਏ ਮੰਤਰੀ ਵੀ ਇੱਥੇ ਆ ਕੇ ਜਾਂਦੇ ਨੇ ਤੇ ਪੁਲ ਦੇ ਉੱਪਰ ਖੜ੍ਹ ਕੇ ਦੇਖ ਕੇ ਮੁੜ ਜਾਂਦੇ ਹਨ। ਤਾਂ ਉਹਨਾਂ ਵੱਲੋਂ ਵੀ ਇੱਥੇ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤੇ ਤੇ ਜਿਸ ਕਾਰਨ ਪਿੰਡ ਵਾਸੀਆਂ ਵਿੱਚ ਗੁੱਸਾ ਵੀ ਹੈ ਤੇ ਸਹਿਮ ਦਾ ਮਾਹੌਲ ਵੀ ਹੈ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਇਸ ਵੱਲ ਕਦੋਂ ਧਿਆਨ ਦਿੰਦੀ ਹੈ ਤੇ ਇਸ ਸਥਿਤੀ ਦੇ ਉੱਪਰ ਕਿਵੇਂ ਕਾਬੂ ਪਾਉਂਦੀ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi.
ਘੱਗਰ ਦੇ ਪਾਣੀ ਦਾ ਕਿਸ ਤਰ੍ਹਾਂ ਦਾ ਲੈਵਲ ਹੈ ਜੀ ਤੇ ਕਿਸ ਤਰ੍ਹਾਂ ਦਾ ਪ੍ਰਬੰਧ ਹੈ ਪ੍ਰਸ਼ਾਸਨ?
ਪਿਛਲੇ ਦਿਨਾਂ ਵਿੱਚ ਘੱਗਰ ਦੇ ਕੈਚਮੈਂਟ ਏਰੀਆ ਜਿਹੜਾ ਪਿੱਛੇ ਪਹਾੜਾਂ ਵਾਲੇ ਪਾਸੇ ਹੈ, ਉਹਦੇ ਵਿੱਚ ਭਾਰੀ ਬਾਰਿਸ਼ ਹੋਈ ਹੈ ਔਰ ਉਸ ਬਾਰਿਸ਼ ਕਰਕੇ ਜਿਹੜਾ ਹੈ ਪਾਣੀ ਦਾ ਲੈਵਲ ਜਿਹੜਾ ਹੈ ਵਧਿਆ ਹੈ। ਨਾਰਮਲ ਡੇਜ਼ ਦੇ ਵਿੱਚ ਜਿਹੜਾ ਘੱਗਰ ਹੈ ਸਾਡੇ ਖਨੌਰੀ, ਜਿਹੜਾ ਖਨੌਰੀ ਦੇ ਵਿੱਚ ਸਾਡਾ ਗੇਜ ਲੱਗਾ ਹੈ, ਉੱਥੇ 731 ਫੁੱਟ ਤੇ ਚੱਲਦਾ ਹੁੰਦਾ ਹੈ। ਪਿਛਲੇ ਦਿਨੀ ਇਨਕਰੀਜ਼ ਹੋ ਕੇ 735 ਤੇ ਅੱਜ 739 ਫੀਟ ਤੇ ਚੱਲ ਰਿਹਾ ਹੈ। ਬੇਸਿਕਲੀ ਜਿਹੜਾ ਪਿਛਲੇ ਦਿਨਾਂ 'ਚ ਪਾਣੀ ਕੈਚਮੈਂਟ ਏਰੀਆ 'ਚ ਵਧਿਆ, ਉਹ ਹੁਣ ਇਸ ਵੇਲੇ ਲੰਘ ਰਿਹਾ ਇਸ ਤੋਂ। ਅਲਾਰਮ ਦੀ ਕੋਈ ਜ਼ਰੂਰਤ ਨਹੀਂ ਹੈ, ਖਤਰੇ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਜਿਹੜਾ 48 ਹੈ, 745, 748, ਉਸ ਤੋਂ ਬਾਅਦ ਖਤਰਾ ਜਿਹੜਾ ਹੈ ਉਹ ਵੱਧਦਾ ਹੈ। ਅੱਜ ਪਾਣੀ ਰਿਡਿਊਸ ਹੋਣਾ ਸ਼ੁਰੂ ਹੋ ਗਿਆ ਹੈ। ਸਾਡੇ ਤੋਂ ਖਨੌਰੀ ਤੋਂ ਪਹਿਲਾਂ ਇੱਕ ਚੀਕਾ ਬੈਰੇਜ ਹੈ, ਚੀਕਾ ਬੈਰੇਜ ਦੇ ਉੱਤੇ ਪਾਣੀ ਜਿਹੜਾ ਹੈ ਕੱਲ੍ਹ ਤੋਂ ਅੱਜ ਸਵੇਰੇ 1.5 ਫੁੱਟ ਡਾਊਨ ਹੋ ਗਿਆ ਔਰ ਪਾਣੀ ਲਗਾਤਾਰ ਡਾਊਨ ਜਾ ਰਿਹਾ। ਸੋ ਇਹਦਾ ਮਤਲਬ ਹੈ ਕਿ ਜਿਹੜਾ ਪਾਣੀ ਪਿਛਲੇ ਦਿਨਾਂ 'ਚ ਇਕੱਠਾ ਹੋਇਆ ਸੀ, ਉਹ ਪਾਣੀ ਹੁਣ ਲੰਘ ਗਿਆ ਹੈ। ਲੇਕਿਨ ਅਸੀਂ ਅਲਰਟ ਹਾਂ ਸਾਰੇ, ਸਾਡੇ ਖਨੌਰੀ ਬੈਰੇਜ ਔਰ ਪਿੱਛੋਂ ਜਿਹੜਾ ਭਾਂਖਰਪੁਰ ਹੈ, ਉੱਥੇ ਵੀ ਜਿਹੜਾ ਬੈਰੇਜ ਹੈ, ਉੱਥੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ। ਉੱਥੋਂ ਭਾਂਖਰਪੁਰ ਤੋਂ ਸਾਡੇ ਤੱਕ ਪਾਣੀ ਪਹੁੰਚਦੇ ਪਹੁੰਚਦੇ 48 ਆਵਰਸ ਲੈਂਦਾ ਹੈ ਤਕਰੀਬਨ। ਸੋ ਇਨ ਕੇਸ ਕੋਈ ਪਾਣੀ ਇਨਕਰੀਜ਼ ਹੋਏਗਾ ਤਾਂ ਸਾਡੇ ਕੋਲ ਸਫੀਸ਼ੀਐਂਟ ਟਾਈਮ ਹੁੰਦਾ, ਅਸੀਂ ਆਪਣੀ ਜਿਹੜੀ ਪੋਪੂਲੇਸ਼ਨ ਹੈ ਉਹਨੂੰ ਸੇਫ ਥਾਵਾਂ ਤੇ ਮੂਵ ਕਰ ਸਕਦੇ ਹਾਂ। ਬਾਕੀ ਪਿਛਲੇ ਸਾਲਾਂ ਦੇ ਜਿੱਥੇ ਬਰੀਚਸ ਹੋਈਆਂ ਸੀ ਸਾਡੇ ਘੱਗਰ ਦੇ ਵਿੱਚ, ਕਿਉਂਕਿ ਘੱਗਰ ਸਾਡਾ ਦਰਿਆ ਜਿਹੜਾ ਸਿੱਧਾ ਦਰਿਆ ਨਹੀਂ ਹੈ, ਇੱਕ ਮੀਐਂਡਰਿੰਗ ਰਿਵਰ ਹੈ, ਵਲ ਖਾਂਦਾ ਹੋਇਆ ਰਿਵਰ ਹੈ। ਤਾਂ ਉਹਦੇ ਵਿੱਚ ਜਦੋਂ ਜਿੱਥੋਂ ਤੁਸੀਂ ਮਕਰੌੜ ਸਾਹਿਬ ਤੋਂ ਡਾਊਨ ਸਟਰੀਮ ਜਾਖਲ ਟਾਊਨ ਵੱਲ ਨੂੰ ਜਾਂਦੇ ਹੋ, ਤਾਂ ਜਿਹੜਾ ਇਹਦਾ ਘੱਗਰ ਦੀ ਚੌੜਾਈ ਹੈ ਉਹ ਤਕਰੀਬਨ 70-80 ਫੁੱਟ ਰਹਿ ਜਾਂਦੀ ਹੈ ਔਰ ਇਹ ਸਾਰਾ ਵਲ ਖਾਂਦਾ ਹੋਇਆ ਏਰੀਆ ਹੈ। ਸੋ ਇਹਦੇ ਵਿੱਚ ਬਹੁਤ ਸਾਰੀਆਂ ਬਰੀਚਸ 23 ਦੇ ਵਿੱਚ, 2023 ਦੇ ਵਿੱਚ ਹੋਈਆਂ ਸਨ। ਉਹਨਾਂ ਬਰੀਚਸ ਨੂੰ 2023 ਤੋਂ ਬਾਅਦ, ਫਲੱਡਸ ਤੋਂ ਬਾਅਦ ਪਲੱਗ ਕਰਕੇ ਸਟਰੈਂਥਨ ਕੀਤਾ ਗਿਆ। ਬੈਂਕਸ ਜਿਹੜੇ ਨੇ ਘੱਗਰ ਦੇ ਬੈਂਕ ਦੋਵੇਂ, ਉਹਨਾਂ ਉੱਤੇ 15-15 ਫੁੱਟ, 14-14, 15 ਫੁੱਟ ਜਿਹੜੀ ਹੈ ਵਿਡਥ ਸਾਡੇ ਕੋਲ ਬੈਂਕਸ ਦੀ ਅਵੇਲੇਬਲ ਹੈ, ਜਿਹਦੇ ਉੱਤੇ ਆਰਾਮ ਨਾਲ ਟਰੈਕਟਰ, ਮਸ਼ੀਨਰੀ, ਗੱਡੀਆਂ ਮੂਵ ਕਰ ਸਕਦੀਆਂ ਨੇ। ਇਨ ਕੇਸ ਕੋਈ ਬਰੀਚ ਹੁੰਦੀ ਹੈ, ਜਦੋਂ ਪਾਣੀ ਵੱਧ ਆਏਗਾ ਤਾਂ ਬਰੀਚ ਹੁੰਦੀ ਹੈ, ਤਾਂ ਉਸ ਬਰੀਚ ਨੂੰ ਪਲੱਗ ਕਰਨ ਦੇ ਲਈ ਅਸੀਂ ਜਿਹੜੀ ਮੈਨ ਮਟੀਰੀਅਲ ਤੇ ਮਸ਼ੀਨਰੀ ਉਹ ਇਮੀਡੀਏਟਲੀ ਮੂਵ ਕਰ ਸਕਦੇ ਹਾਂ। ਸੋ ਪੁਲਿਸ, ਡਰੇਨੇਜ ਡਿਪਾਰਟਮੈਂਟ, ਸਿਵਲ, ਸਾਡੇ ਐਸਡੀਐਮ ਸਾਹਿਬ ਔਰ ਉਹਨਾਂ ਦੇ ਸਾਰਾ ਰੈਵਨਿਊ ਸਟਾਫ ਸਾਰੇ ਹੀ ਲਗਾਤਾਰ ਡਿਊਟੀ ਦੇ ਉੱਤੇ ਹੈ। ਕੰਟਰੋਲ ਰੂਮ ਚਾਲੂ ਚਾਲੂ ਨੇ ਸਾਡੇ। ਸੋ ਅਸੀਂ ਸਥਿਤੀ ਉੱਤੇ ਨਜ਼ਰ ਬਣਾਈ ਹੋਈ ਹੈ ਔਰ ਕਿਸੇ ਵੀ ਖਤਰੇ ਦੀ ਸਥਿਤੀ ਨੂੰ ਅਸੀਂ ਨਜਿੱਠਣ ਲਈ ਤਿਆਰ ਹਾਂ।